डॉक्टर कभी गठिया बता देते थे, कभी कुछ बता देते। अब इनको कुछ फर्क है यहाँ पर भी। ये पहले ना झुक के चप्पल नहीं पहन सकते थे, अपने आप से हम पहनाते थे या हमारा बेटा पहनाता था इनको चप्पल। अब थोड़ा इनको लग रहा अच्छा।
कहाँ कहाँ पे इलाज कराया आपने?
बहुत जगह कराया।
क्या कहता है डॉक्टर मैम?
डॉक्टर कभी गठिया बता देते थे, कभी कुछ बता देते। अब इनको कुछ फर्क है यहाँ पर भी।
आपको लग रहा है पहली थेरेपी में फर्क पड़ा है?
हाँ जी, ये पूरा चीज बैठ गया है।
फिर काम काज कैसे चलता था?
ऐसे चल रहा था, थोड़ा बहुत कर रहे थे तो चल रहा था। और हमारे भाई थे ना, वो काम कर रहे थे, तो वो सवेरे दुकान खोल देते थे, फिर ये जाके बैठ जाते थे वहां पर। हाँ जी।
तो आपने कहीं और भी इलाज कराया?
बहुत जगह दिखाया, बहुत जगह दिखाया, मगर डॉक्टर ने बोल देते थे एक साल चलेगा दवाई, दो साल चलेगा, ऐसे ऐसे करके दवाई चलता रहा इनको और कोई फर्क नहीं पड़ता।
कोई फर्क नहीं पड़ा।
नहीं।
आपको जहाँ का कैसे पता चला?
और किसी भाई आए थे दुकान पे ना इनके, तो वो बता के गए थे कि मतलब वहां पर दिखाओ, हमारे को भी ऐसे हुआ था। तो फिर उनसे हमने ना उनसे वो मांगा तो अपना पर्चा दे दिया, फिर हम पर्चा से पता करते करते यहाँ पर आ गए।
ਮੇਰਾ ਸਿਰ ਹਮੇਸ਼ਾ ਇੱਥੋਂ ਦੁਖਦਾ ਰਹਿੰਦਾ ਸੀ ਇਸ ਚੀਜ਼ ਤੋਂ। ਉਹ ਤਾਂ ਮੈਂ ਪਹਿਲੇ ਦਿਨ ਹੀ, ਜਿਸ ਦਿਨ ਇਹਨਾਂ ਨੇ ਬਾਂਹ ਮੇਰੀ ਸੈੱਟ ਕੀਤੀ ਨਾ, ਮੈਂ ਉਸ ਦਿਨ ਹੀ ਘਰ ਜਾ ਕੇ ਆਰਾਮ ਨਾਲ ਸੁੱਤੀ। ਮੇਰਾ ਆਹ ਨਹੀਂ ਤਾਂ ਮੇਰਾ ਆਹ ਚੀਜ਼ ਥੱਲੇ ਨਹੀਂ ਲੱਗਦੀ ਸੀ।
ਕਿੰਨੀ ਦੇਰ ਬਾਅਦ ਐ ਕਹੀਏ ਵੀ ਆਰਾਮ ਨਾਲ ਨੀਂਦ ਆਈ ਆ ਤੁਹਾਨੂੰ?
ਹਾਂ, ਉਹੀ ਮੈਂ ਉਹੀ ਕਹਿੰਦੀ ਵੀ ਦਸ ਸਾਲ ਹੀ ਹੋ ਚੱਲੇ।
ਦਸ ਸਾਲ ਤੋਂ ਤੁਹਾਨੂੰ ਪ੍ਰੋਪਰ ਨੀਂਦ ਹੀ ਨਹੀਂ ਸੀ ਆਈ ਦਰਦ ਕਰਕੇ?
ਨੀਂਦ, ਦਰਦ ਬਹੁਤ ਜ਼ਿਆਦਾ ਹੁੰਦਾ ਸੀ ਮੇਰੇ ਨਾਲ। ਮੈਂ ਹਮੇਸ਼ਾ ਬਸ ਇਦਾਂ ਇਸ ਜਦੋਂ ਮੈਂ ਉੱਠਣਾ ਤੇ ਮੈਂ ਹਮੇਸ਼ਾ ਆਪਣਾ ਇਹ ਸਿਰ ਘੁੱਟੀ ਜਾਣਾ ਬੈਠੀ ਨੇ, ਏਦਾਂ ਲੱਗਣਾ ਵੀ ਸਿਰ ਵਿੱਚ ਪੋਲਾ ਪੋਲਾ ਹੋਇਆ ਪਿਆ। ਵੀ ਮੈਂ ਕਹਿਣਾ ਮੇਰੇ ਬੱਚਿਆਂ ਨੂੰ, ਮੈਂ ਕਹਿਣਾ ਮੇਰਾ ਸਿਰ 'ਚ ਕੁਛ ਹੈਗਾ, ਪਸ਼ੂ ਨੇ ਖਿੱਚਤੀ ਸੀਗੀ। ਉਹ ਫਿਰ ਮੇਰੇ ਮਾੜੇ ਜਿਹੇ ਇੱਥੇ ਦਰਦ ਹੋਣ ਲੱਗ ਗਈ। ਮੈਂ ਕਿਸੇ ਨੂੰ ਦਿਖਾਈ ਤਾਂ ਉਹਨਾਂ ਨੇ ਮੇਰੇ ਪਿੱਛੇੋਂ ਏਦਾਂ ਮਤਲਬ ਲੱਕੜ ਦੀ ਕੀਲੀ ਜਿਹੀ ਨਾ ਦਬਾਤਾ। ਉਹ ਦਬਾਉਣ ਦੇ ਨਾਲ ਮੇਰੀ ਸਮਝ ਲਓ ਕੋਈ ਨਾੜ ਪ੍ਰੈਸ ਹੋ ਗਈ ਹੈ ਨਾ, ਤੇ ਫਿਰ ਮੇਰੇ ਦਰਦ ਇਹ ਹੌਲੀ ਹੌਲੀ ਸਿਰ 'ਚ ਜਾਣ ਲੱਗ ਗਏ। ਇਹ ਜਾਂਦਾ ਜਾਂਦਾ ਹੌਲੀ ਇੱਕ ਇੱਕ ਦੋ ਜਣਿਆਂ ਨੂੰ ਮੈਂ ਫਿਰ ਹੋਰ ਦਿਖਾਇਆ। ਉਹਨਾਂ ਨੂੰ ਦਿਖਾਉਣ ਦੇ ਨਾਲ ਉਹਨਾਂ ਨੇ ਫੜ ਕੇ ਬਾਂਹ ਇਦਾਂ ਮਲਦੇ ਮੁਲਦਿਆਂ ਇੱਥੋਂ ਪਹਿਲਾਂ ਵਿੰਗੀ ਕਰਤੀ ਆ, ਕਾਫੀ ਵਿੰਗੀ ਸੀ ਬਾਂਹ, ਹੁਣ ਤਾਂ ਹੁਣ ਫਿਰ ਵੀ ਠੀਕ ਆ, ਹੱਲੇ ਵੀ ਠੀਕ ਆ ਅੱਗੇ ਨਾਲੋਂ।
ਇਹ ਵਿੰਗੀ ਆ ਜੇ ਵੀ, ਇਹ ਵਿੰਗੀ ਆਪਾਂ ਸਿੱਧੀ ਕਰਾਂਗੇ ਵੀ।
ਤੇ ਇਹ ਬਹੁਤ ਵਿੰਗੀ ਹੋ ਗਈ ਸੀ ਬਾਂਹ ਮੇਰੀ ਇਸ ਤਰ੍ਹਾਂ ਜਾਣੀ, ਮਤਲਬ ਐ ਲੱਗਦਾ ਸੀ ਮੈਨੂੰ ਵੀ ਇਹਦੇ ਨਾਲੋਂ ਛੋਟੀ ਹੋ ਗਈ ਆ।
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਆਂਟੀ ਹੋਣਾਂ ਦੀ ਪੂਰੀ ਬਾਂਹ ਹੀ ਵਿੰਗੀ ਕਰਤੀ। ਆਪਾਂ ਕਹਿ ਦਿੰਦੇ ਹਾਂ ਨਾ ਵੀ ਥੈਰੇਪੀ ਤਾਂ ਹਰ ਜਗ੍ਹਾ ਤੇ ਹੁੰਦੀ ਆ ਤੇ ਆਪਾਂ ਉੱਥੇ ਚੱਲ ਜਾਓ ਹਨਾ, ਪਰ ਮੈਨੂੰ ਮੈਂ ਤੁਹਾਨੂੰ ਕਹੂੰਗੀ ਜਿੱਥੇ ਵੀ ਜਾਣਾ ਪਹਿਲਾਂ ਇੱਕ ਵਾਰ ਦੇਖ ਲਓ ਬੰਦੇ ਕੋਲ ਕੋਈ ਤਜਰਬਾ ਹੈਗਾ। ਜਦੋਂ ਕਿਸੇ ਦੇ ਪੇਨ ਹੁੰਦੀ ਹੈਗੀ, ਗੋਡਿਆਂ 'ਚ ਹੁੰਦੀ ਆ, ਚਾਹੇ ਮੋਢੇ 'ਚ ਹੁੰਦੀ ਆ, ਜੁਆਇੰਟ ਪੇਨ, ਉੱਥੇ ਇੰਜੈਕਸ਼ਨ ਲਾਉਣੇ ਸ਼ੁਰੂ ਕਰ ਦਿੰਦੇ।
ਉਹਦੇ ਚ ਕੀ ਕਰਦੇ ਆ, ਸਟੀਰੋਇਡ ਦਾ ਇੱਕ ਇੰਜੈਕਸ਼ਨ ਲਾਇਆ ਜਾਂਦਾ ਦੋਸਤੋ, ਟੈਂਪਰੇਰੀ ਰਿਲੀਫ ਜ਼ਰੂਰ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਰਹਿੰਦਾ, ਕਈਆਂ ਨੂੰ ਛੇ ਮਹੀਨੇ ਤੱਕ ਰਹਿੰਦਾ, ਮਗਰ ਪੇਸ਼ੈਂਟ ਫੇਰ ਘੁੰਮ ਫਿਰ ਕੇ ਉੱਥੇ ਹੀ ਆ ਜਾਂਦਾ।